ਖੁਸ਼ੀਆਂ ਦੇ ਜਕਾਰੇ ਜਾਵੇ, ਨਿਹਾਲ ਹੋ ਜਾਵੇ। ਗੁਰੂ ਗ੍ਰੰਥ ਸਾਹਿਬ ਦੇ ਮਨ ਨੂੰ ਭਾਵੇ ਸੋ ਨਿਹਾਲ। ਖੁਸ਼ੀਆਂ ਦੇ ਜਕਾਰੇ ਜਾਵੇ, ਨਿਹਾਲ ਹੋ ਜਾਵੇ। ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੇ ਮਨ ਨੂੰ ਭਾਵੇ ਸੋ। ਖੁਸ਼ੀਆਂ ਦੇ ਜਕਾਰੇ ਜਾਵੇ, ਨਿਹਾਲ ਹੋ ਜਾਵੇ। ਮਹਾਂਪੁਰਖ ਗਿਆਨੀ ਸੀਤਲ ਸਿੰਘ ਜੀ ਦੇ ਮਨ ਨੂੰ ਭਾਵੇ ਸੋ ਨਿਹਾਲ। ਖੁਸ਼ੀਆਂ ਦੇ ਜਕਾਰੇ ਜਾਵੇ, ਨਿਹਾਲ ਹੋ ਜਾਵੇ। ਸਿੰਘ ਸਾਹਿਬ ਸ਼ਹੀਦ ਅਕਾਲੀ ਬਾਬਾ ਫੂਲਾ ਸਿੰਘ ਦੇ ਮਨ ਨੂੰ ਭਾਵੇ ਸੋ। ਦੇਗ ਤੇਗ ਫਤਿਹ, ਦੇਗ ਤੇਗ ਫਤਿਹ। ਪੰਥ ਕੀ ਜੀਤ ਹੋ, ਪੰਥ ਕੀ ਜੀਤ ਹੋ। ਚੂਲ ਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ, ਚੂਲ ਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਰਦਾਸ ਕਰਨੀ, ਅਰਦਾਸ ਬੀਬੀ ਰੱਖ ਦਿਓ।
ਰਸਤਾ ਦੇ ਦਿਓ ਜੀ।
ਮਾੜੇ ਨੂੰ
ਰਸਤਾ ਦੇ ਦਿਓ।
ਧਿਆਈਐ ਸੁਖੈ ਸੁਖ ਜਾਇ ਤੇਗ ਬਹਾਦਰ ਸਿਮਰੈ ਘਰ ਨੌ ਨਿਧਿ ਆ ਜਾ ਧਾਏ ਸਭ ਥਈ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਕਦਮ ਫਤਿਹ ਖਾਲਸਾ ਸਰਬੰਸ ਦਾਨੀ ਕੇ ਦਾਤੇ ਪੰਥ ਕੇ ਬਾਨੀ ਮਿਹਰਾਂ ਦੇ ਸਾਈਂ ਵਿੱਚ ਸਭ ਹੋਈ ਸਹਾਇ। ਦਸੋਂ ਹੀ ਪਾਤਸ਼ਾਹ ਦੀ ਪਾਵਨ ਪਵਿੱਤਰ ਕਮਾਈ ਦਾ ਧਿਆਨ ਖਾਲਸਾ ਸਾਧ ਸੰਗਤ ਬੋਲਣਾ ਜੀ।
ਸ੍ਰੀ ਵਾਹਿਗੁਰੂ।
ਦਸੋਂ ਹੀ ਪਾਤਸ਼ਾਹ ਕੇ ਸਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਜਗ ਜੋਤ ਹਾਜ਼ਰ ਹਜ਼ੂਰ ਜ਼ਾਹਰ ਹਜ਼ੂਰ ਕਲਯੁਗ ਕੇ ਵਰਤਮਾਨ ਬਣ ਕੇ ਜਹਾਜ਼ ਹਜ਼ੂਰ ਕੇ ਰੱਖੇ ਲੋਕ ਪਰਲੋਕ ਕੇ ਸਹਾਇਕ ਹਾਜ਼ਰ ਨਾਜ਼ਰ ਹਜ਼ੂਰ ਦੇ ਪਵਿੱਤਰ ਪਾਠ ਦਰਸ਼ਨ ਦੀਦਾਰ ਜੀ ਕਾ ਧਿਆਨ ਬੋਲਣਾ ਜੀ।
ਸ੍ਰੀ ਵਾਹਿਗੁਰੂ।
ਪਾਤਸ਼ਾਹੀਆਂ ਚਾਰ ਸਾਹਿਬਜ਼ਾਦੇ ਪੰਜ ਪਿਆਰੇ ਚਾਲੀ ਮੁਕਤੇ ਸੋ ਸੰਤਾਂ ਸੋ ਭਗਤਾਂ ਹਠੀਆਂ ਤਪੀਆਂ ਜਤੀਆਂ ਸਤੀਆਂ ਸੋ ਸਤਵਾਨਾਂ ਸਿੰਘਾਂ ਸ਼ਹੀਦਾਂ ਜੀ ਦੀ ਕਮਾਈ ਕਾ ਧਿਆਨ ਬੋਲਣਾ ਜੀ।
ਸ੍ਰੀ ਵਾਹਿਗੁਰੂ।
ਵਾਰਿਆਂ ਝੰਡਿਆਂ ਮੰਗੇ ਨਿਸ਼ਾਨਾ ਤੀਰਥੋਂ ਧਾਮੋਂ ਕੇ ਦਰਸ਼ਨ ਦੀਦਾਰ ਜੀ ਕਾ ਧਿਆਨ ਬੋਲਣਾ ਜੀ।
ਸ੍ਰੀ ਵਾਹਿਗੁਰੂ।
ਪੁਰਖ ਅੰਤਰਯਾਮੀ ਸ਼੍ਰੀ ਗੁਰੂ ਨਾਨਕ ਨਿਰੰਕਾਰ ਸੁਰ ਸੱਚੇ ਪਾਤਸ਼ਾਹ ਗੁਰੂ ਬਾਬਾ ਜੀ ਆਪ ਜੀ ਦੇ ਚਰਨ ਕਮਲਾਂ ਵਿੱਚ ਅਰਦਾਸ ਬੇਨਤੀ ਸਮੇਂ ਦਾਸਾਂ ਦੇ ਸਿਰ ਤੇ ਮਿਹਰਾਂ ਭਰੇ ਹੱਥ ਰੱਖੋ, ਸਾਡੇ ਭੁੱਲਾਂ ਮਾਫ ਕਰੋ ਗਰੀਬ ਪਾਤਸ਼ਾਹ ਜੀ। ਜੋ ਆਪ ਜੀ ਨੇ ਕੀਤਾ ਸੋ ਵਾਹ ਵਾਹ, ਜੋ ਕਰੋਗੇ ਸੋ ਵਾਹ ਵਾਹ, ਜੋ ਸੁਣ ਬੈਠੇ ਹਾਜ਼ਰ ਨਰ ਕਰ ਤੇਰਾ ਸੋ ਵੀ ਵਾਹ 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 ਵਾਹ। ਆਪ ਜੀ ਦਾ ਅਟਲ ਹੁਕਮ ਗਰੀਬ ਪਾਤਸ਼ਾਹ। ਗੁਰ ਕਿਰਪਾ ਜੈ ਨਰ ਕੋ ਕੀਨੀ ਤਹ ਇਹ ਜੁਗਤ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿੰਘ ਜਿਉ ਪਾਨੀ ਸੰਗ ਪਾਨੀ। ਗੁਰੂ ਪਾਤਸ਼ਾਹ ਧੰਨ ਧੰਨ ਮਹਾਂਪੁਰਖ ਬਾਬਾ ਸੀਤਲ ਸਿੰਘ ਜੀ ਤੋਂ ਵਰੋਸਾ ਹੋਏ ਧੰਨ ਧੰਨ ਸੰਤ ਬਾਬਾ ਜੈਮਲ ਸਿੰਘ ਜੀ, ਜਿਨ੍ਹਾਂ ਨੇ ਸੰਸਾਰ ਦੇ ਭਲੇ ਹਿੱਤ ਨਾਮ ਜਪਿਆ ਜਪਾਇਆ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੁਰਬਾਣੀ ਦੀ ਸੰਥਿਆ ਦੇ ਕੇ ਬੇਅੰਤ ਪਾਠੀ ਬਣਾਏ। ਗਰੀਬ ਨਵਾਜ ਪਾਤਸ਼ਾਹ ਜੀ ਇੱਕ ਇੱਕ ਛਿਨ ਇੱਕ ਇੱਕ ਪਲ ਆਪ ਜੀ ਦੀ ਮਹਾਨ ਪਵਿੱਤਰ ਯਾਦ ਵਿੱਚ ਵਰਤਾ ਬਤਾਇਆ, ਆਪ ਦੇ ਭਾਣੇ ਅੰਦਰ ਵਰਤਾਇਆ ਬਤਾਇਆ। ਗਰੀਬ ਨਵਾਜ ਪਾਤਸ਼ਾਹ ਨੇ ਕਿ ਸਿੱਖ ਸੰਗਤਾਂ ਨੂੰ ਨਾਮ ਬਾਣੀ ਦੇ ਨਾਲ ਜੋੜਿਆ ਹੈ, ਆਪ ਜੀ ਦਾ ਸ਼ੁਕਰਾਨਾ। ਗਰੀਬ ਨਵਾਜ ਪਾਤਸ਼ਾਹ ਜਿੰਨੀ ਆਰਜ਼ੂ ਸਤਿਪੁਰਸ਼ਾਂ ਨੂੰ ਬਖਸ਼ੀ ਸੀ, ਉਸ ਨੂੰ ਭੋਗ ਨੇ ਆਪ ਜੀ ਦੇ ਅਟਲ ਹੁਕਮ ਦੁਆਰਾ ਇਸ ਸੰਸਾਰ ਤੋਂ ਆਪ ਜੀ ਸਰੀਰਕ ਕਰਕੇ ਸਵਾਸਾਂ ਦੀ ਪੂੰਜੀ ਭੋਗਦਿਆਂ ਹੋਇਆਂ ਗਰੀਬ ਨਵਾਜ ਪਾਤਸ਼ਾਹ ਆਪ ਦੇ ਮਹਾਨ ਪਵਿੱਤਰ ਚਰਨ ਕਮਲਾਂ ਵਿੱਚ ਪਹਿਲਾਂ ਹੀ ਬਿਰਾਜੇ ਹੋਏ ਸਨ, ਬਿਰਾਜ ਗਏ ਹਨ। ਸਿੱਖ ਸੰਗਤਾਂ ਨੂੰ ਭਾਣਾ ਮੰਨਣ ਦੀ ਬਲ ਬੁੱਧੀ ਬਖਸ਼ਿਸ਼ ਕਰਨੀ ਗੁਰੂ ਨਾਨਕ ਪਾਤਸ਼ਾਹ। ਮਹਾਂਪੁਰਸ਼ਾਂ ਦੀ ਮਹਾਨ ਪਵਿੱਤਰ ਯਾਦ ਦੇ ਅੰਦਰ ਜਪਜੀ ਸਾਹਿਬ ਜੀ ਦੀ ਗੁਰਬਾਣੀ, ਚੌਪਈ ਸਾਹਿਬ ਜੀ ਦੀ ਗੁਰਬਾਣੀ, ਸ਼ਬਦ ਗੁਰਬਾਣੀ ਦੇ ਕੀਰਤਨ ਹੋਏ ਹਨ। ਗਰੀਬ ਨਵਾਜ ਪਾਤਸ਼ਾਹ ਸਿੱਖ ਸੰਗਤਾਂ ਵੱਲੋਂ ਕੀਰਤਨ ਕਰਦਿਆਂ, ਗੁਰਬਾਣੀ ਪੜ੍ਹਦਿਆਂ, ਸੁਣਦਿਆਂ ਨਿਤ ਤਰ੍ਹਾਂ ਦੀਆਂ ਹੋਈਆਂ ਭੁੱਲਾਂ ਦੀ ਮਾਫੀ ਮਾਫੀ ਬਖਸ਼ਣੀ ਵਾਸਤੇ ਸੁਧ ਸੇਵਾ ਸੁਣ ਬਾਣੀ ਪੜ੍ਹਨ ਸੁਣਨ ਦਾ ਬਲ ਉਦਮ ਚਾਉ ਬਖਸ਼ਿਸ਼ ਕਰਨਾ ਗਰੀਬ ਨਵਾਜ ਪਾਤਸ਼ਾਹ ਜੀ। ਐਸ ਵਕਤ ਆਪ ਜੀ ਆਗਿਆ ਬਖਸ਼ੋ ਸ੍ਰੀਮਾਨ ਸੰਤ ਬਾਬਾ ਜੈਮਲ ਸਿੰਘ ਜੀ ਨੂੰ ਗੁਰਮਤਿ ਮਰਜ਼ਾਦਾ ਦੇ ਅਨੁਸਾਰ ਅੰਤਮ ਕਿਰਿਆ ਦੀ ਰਸਮ ਬਖਸ਼ਿਸ਼ ਕਰੋ, ਹਰ ਤਰ੍ਹਾਂ ਕਰਕੇ ਮਿਹਰ ਕਰਨੀ ਗਰੀਬ ਨਵਾਜ ਪਾਤਸ਼ਾਹ ਜੀ। ਸਤਿਪੁਰਸ਼ਾਂ ਦੇ ਇਹ ਮਹਾਨ ਪਵਿੱਤਰ ਪਾਏ ਪੂਰਨਿਆਂ ਤੇ ਸਾਨੂੰ ਚੱਲਣ ਦਾ ਬਲ ਬੁੱਧੀ ਬਖਸ਼ਿਸ਼ ਕਰਨਾ, ਇਸੇ ਤਰ੍ਹਾਂ ਸਿੱਖ ਸੰਗਤਾਂ ਦੇ ਵਿੱਚ ਇਤਫਾਕ ਬਣਾਈ ਰੱਖਣਾ, ਸਿੱਖ ਸੰਗਤਾਂ ਦੇ ਵਿੱਚ ਗਰੀਬ ਨਵਾਜ ਪਾਤਸ਼ਾਹ ਜੀ ਦੇ ਮਹਾਨ ਪਵਿੱਤਰ ਯਾਦਾਂ ਦੇ ਅੰਦਰ ਬੇਅੰਤ ਬਾਣੀ ਦੇ ਜਾਪ।